ਲਓ ਵੀ ਮਿੱਤਰੋ, ਪੰਜ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ ਆ ਇਹ ਵੀਡੀਓ ਦੇ ਵਿੱਚ, ਬਿਲਕੁਲ ਵਾਜਬ ਰੇਟ ਦੇ ਵਿੱਚ ਦੱਸਾਂਗੇ। ਤੇ ਜਿਹੜਾ ਇਹ ਖੜਾ ਬਈ, ਦੋ ਹਜ਼ਾਰ ਨੌਂ ਮਾਡਲ ਹੈ, ਐਚ ਆਰ ਨੰਬਰ ਹੈ, ਸੱਤ ਪੰਜਾਹ ਸੋਨਾਲੀਕਾ।
ਨੌ ਮਾਡਲ ਜੀ, ਨੰਬਰ ਹਰਿਆਣੇ ਦਾ ਜੀ। ਹਾਂਜੀ, ਓਰੀਜਨਲ, ਹਾਂ ਵੀਰੇ।
ਤੇ ਕੰਡੀਸ਼ਨ ਦਾ ਬਈ ਸਾਰੇ ਓਰੀਜਨਲ ਹੈ। ਮੂਹਰਲੇ ਟਾਇਰ ਦਿਖਾ ਦੇ ਧਰਮੇ, ਪਿਛਲੇ ਦਿਖਾ ਦੇ, ਮਗਰਾੜ ਦਿਖਾ ਦੇ ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ। ਟਿਊਬਾਂ ਟਾਪਾਂ ਦਾ ਸਾਰਾ ਚੈੱਕ ਕਰਵਾ ਦੇ। ਦੋ ਹਜ਼ਾਰ ਨੌਂ ਮਾਡਲ ਹੈ ਮਿੱਤਰੋ। ਬਈ ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਦਾ ਵਧੀਆ ਵੀਰੇ, ਪੂਰਾ ਘੈਂਟ ਜੀ।
ਪੂਰਾ ਘੈਂਟ ਆ। ਤੇ ਜੇ ਗੱਲ ਕਰੀਏ ਰੇਟ ਦੀ, ਕਿੰਨੇ ਦਾ ਦਵਾਂਗੇ?
ਪੂਰੇ ਦੋ ਲੱਖ ਦਾ ਜੀ, ਦੋ ਲੱਖ ਦਾ, ਹਾਂਜੀ ਹੋ ਜੂਗਾ ਜੀ।
ਪੂਰੇ ਦੋ ਲੱਖ ਦਾ ਮਾਨਤਾਨ ਹੋ ਜੂ?
ਦੋ
ਲੈ ਮਿੱਤਰੋ, ਦੋ ਲੱਖ ਦੇ ਵਿੱਚੋਂ ਵੀ ਮਾਨਤਾਨ ਕਰਾਂਗੇ।
ਹੂੰ
ਤੇ ਦੋ ਟਰੈਕਟਰ ਆਹ ਖੜੇ ਨੇ, ਇਹ ਵੀ ਤੁਹਾਨੂੰ ਦਿਖਾ ਦਈਏ। ਤੇ ਜਿਹੜਾ ਆਹ ਖੜਾ ਵੀ ਫਾਰਮ ਸੱਠ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ, ਚਾਰੇ ਮਗਰਾਟ ਹੋਏ ਵੀ ਨੇ ਇਕੱਲੇ ਜੀ, ਉਹਦਾ ਓਰੀਜਨਲ।
ਤਿੰਨ ਮਾਡਲ ਹੈ। ਕੰਡੀਸ਼ਨ ਦਾ ਓਰੀਜਨਲ ਹੈ? ਕੱਲੇ ਮਗਰਾੜ ਹੋਏ ਹੋਇਆ, ਸੋ ਦਾ ਸਾਰਾ ਓਰੀਜਨਲ ਹੈ।
ਹਾਂਜੀ, ਇੰਜਨ ਗੇਅਰ ਤਾਂ ਬਹੁਤ ਵਧੀਆ ਜੀ, ਨਵਾਂ।
ਇੰਜਨ ਗੇਅਰ ਦਾ ਕਿਵੇਂ ਆ? ਚੌਕੜਾ ਟਾਇਰਾਂ ਦਾ ਨਵਾਂ ਵਰਗਾ।
ਹਾਂਜੀ ਹਾਂ, ਨੰਬਰ ਪੀ ਬੀ ਗਿਆਰਾਂ ਜੀ।
ਨੰਬਰ ਕਿੱਥੋਂ ਦਾ? ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ। ਕਿੰਨੇ ਦਾ ਬਣੂ ਬਾਈ?
ਹੂੰ ਢਾਈ ਲੱਖ ਮੰਗਾ ਜੀ, ਦੋ ਲੱਖ ਚਾਲੀ ਹਜ਼ਾਰ ਦਾ ਹਾਂ ਨਾ ਚ ਦੇ ਦਾਂਗੇ।
ਦੋ ਲੱਖ ਤੇ ਚਾਲੀ ਹਜ਼ਾਰ ਦਾ।
ਹਾਂ ਨਹੀਂ ਯਾਰ, ਚਾਲੀ ਦਾ ਠੀਕ ਹੈ ਵੀਰੇ।
ਪੈਂਤੀ ਦਾ ਨਾ ਦਵਾ ਦਈਏ? ਕੋਈ ਗੱਲ ਨਹੀਂ, ਮੌਕੇ ਤੇ ਕਰਵਾਵਾਂਗੇ। ਤੇ ਜਿਹੜਾ ਬਈ ਆਹ ਖੜਾ
ਹਾਂ, ਇਹ ਦੋ ਹਜ਼ਾਰ ਦੋ ਹਜ਼ਾਰ ਮਾਡਲ ਆ ਪੂਰਾ ਜੀ।
ਦੋ ਹਜ਼ਾਰ ਮਾਡਲ ਹੈ, ਇਹ ਕਿਹੜਾ ਸੋਨਾਲੀਕਾ?
ਹਾਂ, ਸੋਨਾਲੀਕਾ ਪਚਵੰਜਾ ਵਾਲਾ ਜੀ।
ਪਚਵੰਜਾ ਦਾ ਸੋਨਾਲੀਕਾ, ਪੂਰਾ ਗੁੱਡ ਹੈ।
ਹਾਂ, ਚੱਲ ਚਲਾਵੇ ਤਾਂ ਬਹੁਤ ਵਧੀਆ ਜੀ, ਪੂਰਾ ਵਧੀਆ ਜੀ।
ਓਕੇ, ਟਾਇਰ ਧਰਮੇ ਦਿਖਾ ਦੇ।
ਟਾਇਰ ਚੌਦਾਂ ਦੇ ਨੇ ਵੀਰੇ, ਪਿਛਲੇ ਬੀਕਟੀ ਦੇ ਅੱਧੇ ਕੁ ਟਾਇਰ ਨੇ, ਅਗਲੇ ਐਮ ਆਰ ਐਫ ਦੇ ਸੱਤਰ ਕੁ ਪੈਸੇ ਟਾਇਰ ਨੇ।
ਹਾਂਜੀ, ਓਕੇ, ਸੱਤਰ ਕੁ ਪੈਸੇ ਟਾਇਰ ਨੇ।
ਹੂੰ ਇਹ ਦੋ ਲੱਖ ਡਿਮਾਂਡ ਆ ਜੀ, ਦੇ ਦੋ ਇੱਕ ਲੱਖ ਪਚਾਸੀ ਹਜ਼ਾਰ ਦਾ।
ਕਿੰਨੇ ਦਾ ਬਣੂ? ਹਾਂਜੀ, ਲੈ ਮਿੱਤਰੋ, ਇੱਕ ਲੱਖ ਅੱਸੀ ਹਜ਼ਾਰ ਦੀ ਚੁਕਾਵਾਂਗੇ। ਤੇ ਦੋ ਟਰੈਕਟਰ ਹੋਰ ਦਿਖਾਉਣੇ।
ਕਾਹਨੂੰ ਤੱਕ।
ਜਿਹੜਾ ਆਹ ਖੜਾ ਵੀ ਸਵਰਾਜ, ਨੌ ਤਾਂ ਹੈਗਾ ਮਾਡਲ, ਕੰਡੀਸ਼ਨ ਦਾ ਸਾਰਾ ਓਰੀਜਨਲ ਹੈ,
ਇਹ ਵੀਰੇ ਨੌ ਮਾਡਲ ਹੈ। ਹਾਂ, ਬਹੁਤ ਬਹੁਤ ਓਰੀਜਨਲ ਆ ਵੀਰੇ, ਇਹ ਚੀਜ਼ ਆ ਵੀਰੇ, ਤੋਹਫਾ ਹੈ, ਤੋਹਫਾ ਹੀ ਹੈ।
ਤੋਹਫਾ ਪੂਰਾ, ਮਗਰਾੜ ਵਗੈਰਾ ਲੱਗੇ ਹੋਏ ਆ, ਬੰਪਰ ਲੱਗਿਆ ਹੋਇਆ, ਚੌਕੜਾ ਟਾਇਰਾਂ ਦਾ ਦਿਖਾ ਦੇ ਧਰਮੇ।
ਹਾਂ, ਹਾਲੇ ਤੱਕ ਨਾ, ਹਾਲੇ ਤੱਕ ਵੀਰੇ ਕਦੇ ਬੰਦੇ ਨੇ ਸਿੰਗਲ ਨਹੀਂ ਪਾਇਆ ਹਿੱਸੇ ਨੂੰ ਕਦੇ।
ਅੱਛਾ, ਓਕੇ, ਟੇਢੇ ਹਿੱਸੇ ਦੇ ਵਿੱਚ ਵੈਸੇ ਵੀ ਡਿਮਾਂਡ ਇਹਦੀ ਜ਼ਿਆਦਾ।
ਹਾਂ ਹਾਂ, ਜ਼ਿਆਦਾ ਹੈ।
ਧਰਮੇ ਆਹ ਸਾਰਾ ਨਾ ਕਰਵਾਈ ਚੈੱਕ ਕਰਾਂ, ਬਲੌਕ ਦਾ ਸਾਰੇ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾ ਦੇ, ਮਗਰਾਟਾਂ ਦੇ ਵਿੱਚੋਂ ਦਿਖਾ ਦੇ, ਬਾਹਰੋਂ ਦਿਖਾ ਦੇ, ਟਿਊਬਾਂ ਦਾ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ।
ਹੂੰ ਹੂੰ
ਮਾਡਲ ਦੋ ਹਜ਼ਾਰ ਨੌਂ, ਨੰਬਰ ਪੰਜਾਬ ਦਾ ਬਈ।
ਨੰਬਰ ਪੰਜਾਬ ਦਾ ਜੀ।
ਡਿਮਾਂਡ ਕੀ ਹੈ ਇਹਦੀ?
ਡਿਮਾਂਡ ਇਹਦੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਜੀ,
ਤਿੰਨ ਲੱਖ ਤੇ ਪੈਂਹਠ ਹਜ਼ਾਰ। ਦਵਾਂਗੇ ਕਿੰਨੇ ਦਾ?
ਦੇ ਦਾਂਗੇ ਵੀਰੇ ਤਿੰਨ ਲੱਖ ਪਚਵੰਜਾ ਹਜ਼ਾਰ ਦਾ। ਹਾਂ ਨਾ ਚ।
ਸਾਢੇ ਤਿੰਨ ਲੱਖ ਦਾ ਬਣੂ ਮਿੱਤਰੋ, ਆਜੋ ਕਰਾਂ। ਤੇ ਜਿਹੜਾ ਆ ਖੜਾ ਬਈ ਗਿਆਰਾਂ ਮਾਡਲ ਹੈ ਤੇ ਪੀਵੀ ਵੀ ਗਿਆਰਾਂ,
ਇਹ ਵੀਰੇ ਗਿਆਰਾਂ ਮਾਡਲ ਆ, ਡਬਲ ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ।
ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ, ਚੌਕੜਾ ਟਾਇਰਾਂ ਦਾ ਕਿੰਨਾ ਕਹਿ ਸਕਦੇ ਆ?
ਓਰੀਜਨਲ ਓਰੀਜਨਲ ਹੈ, ਵਿੱਚ ਲੋਕ ਕਹਿੰਦੇ ਨੇ ਵੀ ਓਰੀਜਨਲ ਨਹੀਂ ਹੈਗਾ, ਓਰੀਜਨਲ ਆਇਆ ਜੀ ਪਾਵਰ ਇਹ ਗਿਆਰਾਂ ਚ।
ਅੱਛਾ, ਓਰੀਜਨਲ ਪਾਵਰ ਆਇਆ।
ਹਾਂ, ਓਰੀਜਨਲ ਹੈ ਜੀ।
ਓਕੇ, ਤੇ ਕਿੰਨੇ ਦਾ ਬਣੂ ਬਈ?
ਹਾਂਜੀ, ਇਹ ਚਾਰ ਲੱਖ ਮੰਗਾ ਜੀ, ਤਿੰਨ ਲੱਖ ਪਚਾਸੀ ਹਜ਼ਾਰ ਦਾ ਦੇ ਦਿਓ।
ਹਾਂ, ਲੈ ਮਿੱਤਰੋ, ਤਿੰਨ ਲੱਖ ਅੱਸੀ ਹਜ਼ਾਰ ਦਾ ਇਹ ਦਵਾਵਾਂਗੇ। ਧਰ ਮੇਰੇ ਮਾਂ ਦਾ ਚੈੱਕ ਕਰਵਾ ਦੇ, ਇਧਰੋਂ ਵੀ ਦਿਖਾ ਦੇ ਕਰਾਂ।
ਹਾਂ,
ਜਿਵੇਂ ਕਹਦੀ ਪੂਰੀ ਘੈਂਟ ਗੱਲਬਾਤ ਆ, ਗਾਰੰਟੀ ਵਾਲਾ ਟਰੈਕਟਰ ਹੈ ਨਾ।
ਪੂਰੀ ਘੈਂਟ ਗੱਲਬਾਤ, ਗਾਰੰਟੀ ਵਾਲਾ। ਹਾਂ, ਤਸੱਲੀ, ਪੂਰੀ ਤਸੱਲੀ ਜੀ, ਜਿਹੜੇ ਮਰਜ਼ੀ ਟਰੈਕਟਰ ਦੀ ਤਸੱਲੀ ਕਰੇ ਅਗਲਾ।
ਖੜੇ ਕਿੱਥੇ ਆ? ਓਕੇ, ਠੀਕ ਹੈ। ਲੈ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਕੈਦੂਪੁਰ ਦੇ ਅੱਡੇ ਤੇ ਖੜੇ ਆ, ਨਾਭੇ ਤੋਂ ਭਾਦਸੋਂ ਰੋਡ ਦੇ ਉੱਪਰ, ਤੇ ਬਾਈ ਹੈਪੀ ਕੋਲੇ ਖੜੇ ਨੇ ਸਾਰੇ ਟਰੈਕਟਰ। ਤੁਸੀਂ ਕੋਈ ਟਰੈਕਟਰ ਵਿੱਚ ਕਟਵਾਉਣਾ, ਕੋਈ ਵਧੀਆ ਲੈ ਕੇ ਜਾਣਾ, ਜਦੋਂ ਮਰਜ਼ੀ ਸੰਪਰਕ ਕਰੋ।